Chandigarh ਦੇ ਸੈਕਟਰ 38 ਦੇ ਵਿੱਚ ਦੇਖ ਸਕਦੇ ਹੋ ਤਸਵੀਰਾਂ, ਕਿੱਦਾਂ ਖੁੱਲ੍ਹੇਆਮ ਗੁੰਡਾਗਰਦੀ ਕੀਤੀ ਗਈ। ਦੇਰ ਰਾਤ ਗੱਡੀਆਂ ਨਾਲ ਖੜ੍ਹੀ ਗੱਡੀ, ਜਿਹੜੀ ਪਾਰਕਿੰਗ ਦੇ ਵਿੱਚ ਖੜ੍ਹੀ ਗੱਡੀਆਂ, ਉਹਨਾਂ ਦੇ ਨਾਲ ਤੋੜ-ਫੋੜ ਕੀਤੀ ਗਈ। ਤਸਵੀਰਾਂ ਤੁਹਾਡੇ ਸਾਹਮਣੇ ਹੈ, 10 ਤੋਂ ਵੱਧ ਗੱਡੀਆਂ ਜਿਹੜੀਆਂ ਤੋੜ ਦਿੱਤੀਆਂ ਗਈਆਂ। ਪੁਰਾਣੀ ਰੰਜਿਸ਼ ਦੇ ਚੱਲਦੇ ਇਹ ਵਿਵਾਦ ਹੋਇਆ, ਜਿਸ ਤੋਂ ਬਾਅਦ ਦੋਨੇ ਧਿਰਾਂ ਦੇ ਵਿੱਚ ਪੱਥਰਬਾਜ਼ੀ ਹੋਈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਖੁੱਲ੍ਹੇਆਮ ਗੁੰਡਾਗਰਦੀ ਕੀਤੀ ਜਾ ਰਹੀ ਹੈ। ਇਸ ਗੱਲ ਦੀ ਸੂਚਨਾ ਜਿੱਦਾਂ ਹੀ ਪੁਲਿਸ ਕੰਟਰੋਲ ਰੂਮ ਨੂੰ ਮਿਲੀ ਤੇ ਮੌਕੇ ਤੇ ਪੁਲਿਸ ਦੇ ਵੱਡੇ ਅਧਿਕਾਰੀ ਪਹੁੰਚ ਚੁੱਕੇ ਨੇ। ਸੈਕਟਰ 39 ਦੇ ਥਾਣਾ ਪ੍ਰਭਾਰੀ ਨਰਿੰਦਰ ਪਟਿਆਲ ਤੇ ਉਹਨਾਂ ਦੀ ਟੀਮ ਮੌਕੇ ਤੇ ਪਹੁੰਚੇ। ਡੀਐਸਪੀ ਚਰਨਜੀਤ ਸਿੰਘ ਵਿਰਕ ਵੀ ਮੌਕੇ ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਦੇਖ ਸਕਦੇ ਹੋ ਕਿੱਦਾਂ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਇਹਨਾਂ ਨੇ ਪੈਦਾ ਕੀਤਾ। ਖੁੱਲ੍ਹੇਆਮ ਪੱਥਰਬਾਜ਼ੀ ਕਰਦੇ ਹੋਏ ਦਿਖਾਈ ਦੇ ਰਹੇ ਨੇ ਤੇ ਖੜ੍ਹੀ ਗੱਡੀਆਂ ਜਿਹੜੀ ਪਾਰਕਿੰਗ ਦੇ ਵਿੱਚ, ਉਹਨਾਂ ਨਾਲ ਤੋੜ-ਫੋੜ ਕੀਤੀ ਜਾ ਰਹੀ ਹੈ ਤੇ ਤੇਜ਼ਧਾਰ ਹਥਿਆਰ ਦੇ ਨਾਲ ਵੀ ਹਮਲਾ ਕੀਤਾ ਗਿਆ ਹੈ। ਜਿਸ ਤੋਂ ਬਾਅਦ ਜਿਹੜਾ ਮੁੰਡਾ ਜ਼ਖਮੀ ਹੋਇਆ, ਉਹਨੂੰ ਪ੍ਰਾਈਵੇਟ ਵਹੀਕਲ ਦੇ ਜ਼ਰੀਏ ਹਸਪੀਟਲ ਪਹੁੰਚਾਇਆ ਗਿਆ, ਜਿੱਥੇ ਉਹਦਾ ਇਲਾਜ ਕਰਵਾਇਆ ਗਿਆ। ਜਿਹੜੀ ਮਿਲੀ ਜਾਣਕਾਰੀ ਦੇ ਮੁਤਾਬਿਕ ਪੁਰਾਣੀ ਰੰਜਿਸ਼ ਦੇ ਚੱਲਦੇ ਇਹ ਵਿਵਾਦ ਹੋਇਆ, ਜਿਸ ਤੋਂ ਬਾਅਦ ਇਹ ਖੂਨੀ ਸੰਘਰਸ਼ ਦੇਖਣ ਨੂੰ ਮਿਲਿਆ। ਮੌਕੇ ਤੇ ਪਹੁੰਚੇ ਇੰਸਪੈਕਟਰ ਨਰਿੰਦਰ ਪਟਿਆਲ ਨੇ ਦੇਰ ਰਾਤ ਹੀ, ਜਿੱਦਾਂ ਇਹ ਵਾਕਿਆ 10:30 ਵਜੇ ਤੋਂ ਬਾਅਦ ਸ਼ੁਰੂ ਹੋਇਆ ਤੇ ਉਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਮਿਲੀ, ਮੌਕੇ ਤੇ ਜਦ ਪੁਲਿਸ ਪਹੁੰਚੀ ਤੇ ਦੇਰ ਰਾਤ ਛਾਪੇਮਾਰ ਕਾਰਵਾਈ ਕੀਤੀ ਗਈ। 15 ਬੰਦਿਆਂ ਤੋਂ ਜ਼ਿਆਦਾ ਮੁੰਡਿਆਂ ਨੂੰ ਰਾਉਂਡ ਅਪ ਕੀਤਾ ਗਿਆ, ਜਿਨ੍ਹਾਂ ਨੇ ਹੁੜਦੰਗਬਾਜ਼ੀ ਕੀਤੀ ਹੈ, ਤੋੜ-ਫੋੜ ਕੀਤੀ ਹੈ ਤੇ ਤੇਜ਼ਧਾਰ ਹਥਿਆਰਾਂ ਦਾ ਇਸਤੇਮਾਲ ਕੀਤਾ ਸੀ। ਤਸਵੀਰਾਂ ਦੇਖ ਸਕਦੇ ਹੋ ਸੀਸੀਟੀਵੀ ਫੁਟੇਜ ਦੀਆਂ, ਮੌਕੇ ਦੀ ਤਸਵੀਰਾਂ, ਕਿੱਦਾਂ ਪੱਥਰਬਾਜ਼ੀ ਕਰਦੇ ਹੋਏ ਤਸਵੀਰਾਂ ਤੁਹਾਡੇ ਸਾਹਮਣੇ ਦਿਖਾਈ ਦੇਣਗੀਆਂ। ਲੋਕਾਂ ਦੀ ਗੱਡੀਆਂ ਟੁੱਟੀਆਂ ਹੋਈਆਂ ਤੇ ਸ਼ੀਸ਼ੇ ਟੁੱਟੇ ਹੋਏ ਤੁਹਾਨੂੰ ਦਿਖਾਈ ਦੇਣਗੀਆਂ ਤੇ ਲੋਕਾਂ ਦੇ ਵਿੱਚ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ ਸੀ ਤੇ ਆਖਿਰਕਾਰ ਇਹਨਾਂ ਦੇ ਪੁਰਾਣੀ ਰੰਜਿਸ਼ ਦੇ ਚੱਲਦੇ ਤੇ ਉਹਨਾਂ ਦੀ ਗੱਡੀਆਂ ਨੂੰ ਕਿਉਂ ਟਾਰਗੇਟ ਕੀਤਾ ਗਿਆ। ਪੁਲਿਸ ਨੇ ਦੇਰ ਰਾਤ ਛਾਪੇਮਾਰ ਕਰਦੇ ਹੋਏ ਤੇ ਕਈ ਮੁੰਡਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਹੈ। 15 ਦੋਨੇ ਧਿਰਾਂ, ਦੋਨੇ ਪਾਸੇ ਦੀ ਗੱਲ ਕਰੀਏ, 15 ਬੰਦੇ ਦੋਨੇ ਪਾਸੇ ਤੋਂ ਗ੍ਰਿਫਤਾਰ ਹੋਏ ਨੇ, ਜਿਨ੍ਹਾਂ ਉੱਪਰ ਗੈਰ ਜ਼ਮਾਨਤੀ ਧਾਰਾ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਹੁਣ ਇਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿੱਤਾ ਹੈ ਤੇ ਹੁਣ ਇਹਨਾਂ ਨੂੰ ਜੇਲ੍ਹ ਦੀ ਹਵਾ ਖਾਣੀ ਪਏਗੀ। ਤੇ ਫਿਲਹਾਲ ਦੇਖ ਸਕਦੇ ਹੋ ਪੁਰਾਣੀ ਰੰਜਿਸ਼ ਯਾਨੀ ਛੋਟੀ ਜਿਹੀ ਗੱਲ ਨੂੰ ਲੈ ਕੇ ਕਿੱਡਾ ਵੱਡਾ ਬਵਾਲ ਪੈਦਾ ਕਰਤਾ। ਇਸ ਵਾਰ ਜਿਹੜੀ ਤਸਵੀਰਾਂ ਹੈ Chandigarh ਦੇ ਸੈਕਟਰ 16 ਹਸਪੀਟਲ ਤੋਂ ਹੈ, ਜਿੱਥੇ ਇਹਨਾਂ ਦਾ ਇਲਾਜ ਮੈਡੀਕਲ ਕਰਵਾਉਣ ਲਈ ਪੁਲਿਸ ਪਾਰਟੀ ਪਹੁੰਚ ਚੁੱਕੀ ਹੈ ਤੇ ਜਿਹੜੇ ਮੁੰਡਿਆਂ ਨੇ ਹੁੜਦੰਗਬਾਜ਼ੀ ਕੀਤੀ ਸੀ, ਗੁੰਡਾਗਰਦੀ ਕੀਤੀ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਨਰਿੰਦਰ ਪਟਿਆਲ ਦੀ ਟੀਮ ਨੇ ਦੇਰ ਰਾਤ ਛਾਪੇਮਾਰ ਕਾਰਵਾਈ ਕੀਤੀ ਤੇ ਨਰਿੰਦਰ ਪਟਿਆਲ ਤੇ ਉਹਨਾਂ ਦੀ ਜਿਹੜੀ ਟੀਮ ਹੈ, ਉਹਨਾਂ ਨੇ 15 ਬੰਦਿਆਂ ਨੂੰ ਗ੍ਰਿਫਤਾਰ ਕਰ ਲਿੱਤਾ, ਜਿਨ੍ਹਾਂ ਵਿੱਚ ਕੁਝ ਜੁਵਨਾਈਲ ਵੀ ਨੇ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਆਪਣੇ ਸਹਿਯੋਗੀ ਅੰਕੁਸ਼ ਦੇ ਨਾਲ ਰਮੇਸ਼ ਕੁਮਾਰ।